बहुत खुशी हो रही है, बहुत बढ़िया रिस्पांस मिल रहा है और शहरों में बहुत बढ़िया और गांव में भी ठीक है। वहाँ हम और किस्म की कर रहे हैं contact, door to door contact कर रहे हैं, पर मुझे पूरा भरोसा है, पूरी उम्मीद है कि बढ़िया बढ़िया वोटें निकलेंगी।
ਸਰ, ਪਰਿਵਾਰ ਵੀ ਜਿਹੜਾ ਹੈਗਾ ਚੋਣ ਅਖਾੜੇ ਦੇ ਵਿੱਚ ਤੁਰ ਪਿਆ ਹੈਗਾ ਜਿਸ ਤਰ੍ਹਾਂ
ਮੇਰਾ ਬਹੁਤ ਘਾਟਾ ਲੱਗ ਰਿਹਾ। ਮੇਰਾ ਪਰਿਵਾਰ ਟੱਚਵੁੱਡ ਬਹੁਤ ਜ਼ਿਆਦਾ ਸਾਥ ਦਿੰਦਾ ਹੈ, ਪਰ ਬਹੁਤ ਹਾਦਸੇ ਹੋ ਗਏ ਸਾਡੇ ਪਰਿਵਾਰ 'ਚ। ਭਾਈ ਸਾਹਿਬ ਮੇਰੇ ਗੁਜ਼ਰ ਗਏ ਜਿਹੜੇ ਮੇਰੇ ਥੰਮ ਸੀ। ਮੇਰੇ ਦੂਜੇ ਮਾਸੀ ਜੀ ਦੇ ਬੇਟੇ, ਮਾਮਾ ਜੀ ਦੇ ਬੇਟੇ, ਉਹ ਇੱਥੇ ਆਏ ਸੀ ਆਪਣੀ ਵਾਈਫ ਦੇ ਨਾਲ, ਜਿਹੜਾ ਸਾਰਾ ਸਾਂਭ ਰਹੇ ਸੀ। ਉਹਨਾਂ ਦਾ ਬਹੁਤ ਇੱਕ ਭਿਆਨਕ ਹੋ ਗਿਆ ਤੇ 18 ਤਰੀਕ ਨੂੰ ਆਪਰੇਸ਼ਨ ਹੈ, ਉਹ ਵੀ ਨਿਕਲ ਚਲੇ ਗਏ। ਮਹਾਰਾਜ ਸਾਹਿਬ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ ਗਿਆ ਸੀ 5-6 ਦਿਨਾਂ ਤੋਂ, ਉਹ ਸ਼ੁਕਰ ਹੈ ਸਾਰਾ ਕੁਝ ਠੀਕ ਹੋ ਗਿਆ ਦਿੱਲੀ ਦੇ ਹਸਪੀਟਲ 'ਚ। ਰਣਿੰਦਰ ਨੂੰ ਇੱਕ ਦਿਨ ਲਈ ਆਇਆ ਸੀ, ਉਹ ਪਹਿਲੇ ਉਹਨਾਂ ਦੇ ਨਾਲ ਸੀ, ਹੁਣ ਉਹਨਾਂ ਨੂੰ ਲੈ ਕੇ ਆਊਗਾ। ਤੇ ਇਸ ਕਾਰਨ ਮੇਰੇ ਦੋਤੇ ਵੀ, ਕੱਲ੍ਹ ਰਾਜਮਾਤਾ ਸਾਹਿਬ ਗਵਾਲੀਅਰ ਦਾ ਦੇਹਾਂਤ ਹੋ ਗਿਆ, ਕਈ ਦਿਨਾਂ ਤੋਂ ਬਿਮਾਰ ਆ, ਇੱਕ ਦਿਨ ਲਈ ਆਉਣਾ ਵਾਪਸ ਜਾਣਾ। ਅੱਜ ਬੋਡੀ ਨੂੰ ਲੈ ਕੇ ਜਾ ਰਹੇ ਨੇ ਕ੍ਰਿਮੇਸ਼ਨ ਦੇ ਲਈ ਗਵਾਲੀਅਰ। ਉਹ ਉਹਨਾਂ ਦੇ ਵਾਈਫ ਦੀ ਨਾਨੀ ਜੀ ਸੀ। ਸੋ ਇਸ ਕਿਸਮ ਦੇ ਜਿਹੜੇ ਸੀ ਨਾ, ਪਰਿਵਾਰ ਨੂੰ ਥੋੜ੍ਹਾ ਜਿਹਾ ਔਖਾ ਹੋ ਗਿਆ, ਪਰ ਚਲੋ ਮੇਰਾ ਜਿਹੜਾ ਪਰਿਵਾਰ ਹੈ ਨਾ, ਉਹ ਲੋਕ ਨੇ ਔਰ ਜਿੰਨਾ ਮੈਨੂੰ ਆਪ ਅੱਗੇ ਆ ਕੇ ਹਰ ਇੱਕ ਥਾਂ ਤੋਂ, ਹਰ ਇੱਕ ਏਰੀਆ ਤੋਂ ਆਪੇ ਆ ਕੇ ਸਾਂਭ ਰਹੇ ਨੇ, ਕਿਉਂਕਿ ਐਮਐਲਏ ਤਾਂ ਕੋਈ ਹੈ ਹੀ ਨਹੀਂ ਬੀਜੇਪੀ ਦਾ ਕਿਤੇ। ਸਿਸਟਮ ਵੀ ਹੁਣ ਅਸੀਂ ਕਰ ਲਿਆ, ਹੁਣ ਹੋ ਰਿਹਾ। ਤਾਂ ਮੈਂ ਸੋਚਦੀ ਹਾਂ ਕਿ ਬਹੁਤ ਅਨੋਖੀ ਕਿਸਮ ਦੀ ਇਹ ਇਲੈਕਸ਼ਨ ਹੈ, ਪਰ ਮੈਨੂੰ ਇੰਨਾ ਹੌਸਲਾ ਮਿਲਿਆ ਲੋਕਾਂ ਤੋਂ ਕਿ ਮੈਨੂੰ ਪਤਾ ਕਿ ਮੇਰਾ ਅੱਛਾ ਰਿਜ਼ਲਟ ਨਿਕਲੂਗਾ। देखो, वो तो आप असेस कर सकेंगे, उनकी पार्टी को तो ज़रूर फ़ायदा होगा, पर लोग कितना डालेंगे वो 5 तरीक को पता चलेगा।
ਬੀਜੇਪੀ ਦੇ ਵੀ ਵੱਡੇ ਲੀਡਰ ਕੋਈ ਆ ਸਕਦਾ ਨੇ?
ਹਾਂਜੀ, ਨੱਡਾ ਸਾਹਿਬ ਦੇ ਆਉਣ ਦਾ ਪ੍ਰੋਗਰਾਮ ਸੀਗਾ। ਥੋੜ੍ਹਾ ਜਿਹਾ ਸਾਨੂੰ ਲੋਜਿਸਟਿਕਲੀ, ਕਿਉਂਕਿ ਟਾਈਮ ਉਹਨਾਂ ਦਾ ਸਾਡੇ ਬਣ ਰਿਹਾ ਸੀ 1 to 3, ਪਰ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਉਹਨਾਂ ਦਾ ਫਿਟ ਹੋ ਸਕਦਾ। ਅੱਜ ਸ਼ਾਮ ਤੱਕ ਨੱਡਾ ਸਾਹਿਬ ਵੀ ਕਾਲ ਲੈਣਗੇ ਔਰ ਫਿਰ ਸਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਹੈ। ਪਰ ਜ਼ਰੂਰ ਉਹਨਾਂ ਨੇ ਕਰਤਾ ਹੈ ਕਿ ਇੱਕ ਦੋ ਬਹੁਤ ਸੀਨੀਅਰ ਟੌਪ ਲੀਡਰਸ਼ਿਪ ਆਏਗੀ, ਉਹ ਅਸੀਂ ਦੱਸ ਦਾਂਗੇ ਤੁਹਾਨੂੰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।